ਮੱਲਾਂਵਾਲਾ ਖਾਸ ਦੀਆਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਤੇ, ਕਿਉਂ ਲੱਗਾ ਹੋਇਆ ਜਾਮ, ਕਿਉਂ ਹੋ ਰਹੇ ਨੇ ਲੋਕ ਖੱਜਲ ਖਰਾਬ, ਕਿਸ ਦੀ ਹੈ ਗਲਤੀ? ਇੱਕ ਪਾਸੇ ਤਾਂ ਸਕੂਲ ਵੈਨ ਖੜੀ ਹੋਈ ਹੈ, ਦੂਸਰੇ ਪਾਸੇ ਇੱਕ ਰੇਹੜਾ ਖੜਾ ਹੈ। ਇੱਕ ਆ ਜਿਹੜਾ ਵੀਰ ਹੈ ਜਗਾੜੂ ਰੇਹੜੀ ਵਾਲਾ ਰੇਹੜੀ ਲਾ ਕੇ ਆਪ ਪਤਾ ਨਹੀਂ ਕਿੱਧਰ ਗਿਆ ਹੈ। ਪਿੱਛੇ ਵੇਖੋ, ਟ੍ਰੈਫਿਕ ਦਾ ਜਾਮ ਲੱਗਾ ਹੋਇਆ ਹੈ। ਮੱਲਾਂਵਾਲਾ ਖਾਸ ਦੀਆਂ ਅੱਜ ਦੀਆਂ ਤਾਜ਼ਾ ਤਸਵੀਰਾਂ। ਇਹ ਪਿੱਛੇ ਇੱਕ ਹਾਥੀ ਹੈ, ਹਾਥੀ ਦੇ ਵਿੱਚ ਵੀ ਸਮਾਨ ਲੱਦਿਆ, ਇਹਦਾ ਵੀ ਡਰਾਈਵਰ ਪਤਾ ਨਹੀਂ ਕਿੱਥੇ ਗਿਆ ਹੋਇਆ ਹੈ। ਇਹ ਤੁਸੀਂ ਦੇਖ ਰਹੇ ਹੋ ਜਿਹੜਾ ਮੇਨ ਚੌਕ ਬਾਜ਼ਾਰ ਨੂੰ ਜਾ ਰਿਹਾ ਰਸਤਾ, ਮੇਨ ਬਾਜ਼ਾਰ ਨੂੰ ਜਾ ਰਿਹਾ ਰਸਤਾ, ਦਸ਼ਮੇਸ਼ ਸੈਂਟਰੀ ਸਟੋਰ ਦੇ ਕੋਲ, ਬਿਗ ਫੋਰ ਦੇ ਸਾਹਮਣੇ ਇਹ ਜਿਹੜਾ ਜਾਮ ਲੱਗਦਾ, ਇਹ ਇੱਕ ਦਿਨ ਦੀ ਵਿਵਸਥਾ ਨਹੀਂ ਹੈ, ਇਹ ਡੇਲੀ ਦੇ ਇੱਥੇ ਜਾਮ ਲੱਗਦਾ ਹੈ। ਜਗਾੜੂ ਰੇਹੜੀ, ਜਗਾੜੂ ਰੇਹੜੀਆਂ ਲਗਾ ਕੇ, ਆਹ ਦੇਖ ਲਓ, ਸੜਕ ਦੇ ਵਿੱਚ ਦੋ ਜਗਾੜੂ ਰੇਹੜੀਆਂ ਖੜੀਆਂ ਹੋਈਆਂ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਜਾਮ ਲੱਗਦਾ ਹੈ। ਇੱਕ ਇਹ ਸ਼ਾਪ ਹੈ ਸਾਹਮਣੇ, ਤੁਸੀਂ ਦੇਖ ਰਹੇ ਹੋ, ਛੋਟਾ ਹਾਥੀ ਉੱਥੇ ਖੜਾ ਹੋਇਆ ਹੈ, ਜਿਸ ਦੇ ਵਿੱਚ ਕੋਈ ਵੀ ਡਰਾਈਵਰ ਮੌਜੂਦ ਨਹੀਂ ਹੈ, ਕੋਈ ਵੀ ਡਰਾਈਵਰ ਮੌਜੂਦ ਨਹੀਂ ਹੈ। ਔਰ ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਇਸ ਟਾਈਮ ਤੇ ਮੱਲਾਂਵਾਲਾ ਖਾਸ ਦੀਆਂ, ਕਿਉਂਕਿ ਟ੍ਰੈਫਿਕ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਮੇਨ ਰੋਡ ਤੇ ਲੱਗੀਆਂ ਹੋਈਆਂ ਗੱਡੀਆਂ, ਤਸਵੀਰਾਂ, ਲੋਕ ਹੋ ਰਹੇ ਨੇ ਪਰੇਸ਼ਾਨ। ਔਰ ਜਿਹੜੇ ਦੁਕਾਨਦਾਰ ਹੈ, ਬਿਗ ਫੋਰ ਰੈਸਟੋਰੈਂਟ ਵਾਲਿਆਂ ਦਾ ਕਹਿਣਾ ਹੈ, ਡੇਲੀ ਦਾ ਇਹੋ ਹੀ ਹੈ, ਡੇਲੀ ਬੇਸ ਇੱਥੇ ਜਾਮ ਲੱਗਦਾ ਹੈ, ਡੇਲੀ ਬੇਸ। ਸੋ ਕੋਈ ਵੀ ਇਸ ਟਾਈਮ ਤੇ ਅਗਰ ਇਹਨਾਂ ਨਾਲ ਗੱਲਬਾਤ ਕਰਦੇ ਆ ਜੀ, ਕੀ ਕਹਿੰਦੇ ਨੇ ਦੁਕਾਨਦਾਰ। ਹਾਂਜੀ ਵੀਰ ਜੀ, ਤੁਹਾਡੀ ਦੁਕਾਨ ਦੇ ਅੱਗੇ ਜਾਮ ਲੱਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜਾਮ ਤੇ ਡੇਲੀ ਲੱਗਾ ਹੀ ਰਹਿੰਦਾ, ਕੋਈ ਨਾ ਕੋਈ ਚੀਜ਼ਾਂ ਤੇ ਖੜੀਆਂ ਰਹਿੰਦੀਆਂ, ਕਾਰਾਂ ਖਿਲਾਰ ਕੇ ਲੋਕ ਬਾਜ਼ਾਰ ਚਲੇ ਜਾਂਦੇ ਆ। ਸਾਰੀ ਦਿਹਾੜੀ ਸਵੇਰੇ ਖਿਲਾਰ ਕੇ ਚਲੇ ਜਾਂਦੇ, ਸ਼ਾਮ ਨੂੰ ਮੁੜਦੇ ਆ। ਕੋਈ ਕੱਪੜੇ ਦੀ ਦੁਕਾਨ ਤੇ ਚਲੇ ਜਾਂਦੇ, ਵਰੀ ਬਣਾਉਣ ਚਲੇ ਜਾਂਦਾ। ਸਾਰੀ ਦਿਹਾੜੀ ਇੱਥੇ ਆਹ ਕਾਰਾਂ ਤੇ ਆਮ ਹੀ ਖੜੀਆਂ ਰਹਿੰਦੀਆਂ ਆ, ਸਾਰੀ ਦਿਹਾੜੀ ਇਹੋ ਹੀ ਹਾਲ ਰਹਿੰਦਾ।
ਸੋ ਹੋਰ ਵੀ ਵੀਰਾਂ ਨਾਲ ਕਰਦੇ ਆ ਗੱਲਬਾਤ।
ਠੀਕ ਹੈ ਜੀ।
ਜਿਹੜਾ ਜਾਮ ਲੱਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਕਹਿਣਾ ਚਾਹੁੰਦੇ, ਇੱਥੇ ਉਹ ਹਾਲ ਹੀ ਰਹਿਣਾ ਜੀ, ਇੱਥੇ ਕੋਈ ਮਸਲਾ ਹੱਲ ਨਹੀਂ ਹੋਣਾ।
ਕਿੰਨਾ ਚਿਰ ਹੋ ਗਿਆ ਜੀ ਜਾਮ ਦੇ ਵਿੱਚ ਫਸਿਆਂ ਨੂੰ?
ਸਾਨੂੰ 10 ਮਿੰਟ ਹੋ ਗਏ ਜੀ ਜਾਮ ਦੇ ਵਿੱਚ ਫਸਿਆਂ ਨੂੰ ਜੀ।
ਕੀ ਤੁਹਾਨੂੰ ਕਦੋਂ ਦੇ, ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਜੀ?
ਅਸੀਂ ਪਿੰਡ ਸੁਲਤਾਨ ਵਾਲੇ ਦੇ ਰਹਿਣ ਵਾਲੇ ਹਾਂ। ਅਸੀਂ ਸੌਦਾ ਲੈਣ ਆਏ ਆ ਜੀ।
ਜਿਹੜਾ ਜਾਮ ਲੱਗਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਮਾੜੀ ਗੱਲ ਆ। ਕਈਆਂ ਦੇ ਬਹੁਤ ਜ਼ਰੂਰੀ ਕੰਮ ਦੁਕਾਨਦਾਰਾਂ ਦੇ, ਜੋ ਮੇਰੇ ਵੀ ਸੌਦਾ ਲੱਦਿਆ ਹੋਇਆ, ਹੋਰ ਵੀ ਕਈਆਂ ਦਾ ਸੌਦਾ ਲੱਦਿਆ ਹੋਇਆ। ਤੇ ਬਹੁਤ ਹਾਲਾਤ ਖਰਾਬ ਆ। ਇਹ ਚਾਹੀਦਾ ਜੋ ਵੀ ਕੋਈ ਇੱਥੇ ਕਰਮਚਾਰੀ, ਉਹਨਾਂ ਨੂੰ ਵੀ ਚਾਹੀਦਾ ਥੋੜਾ ਜਿਹਾ।